ਦਰਸ਼।
ਮਾਂ ਹੈ, ਨਾ ਕੋਈ ਪਿਤਾ ਹੈ। ਕਿ ਪਹਿਲੀ ਮਾਂ ਹੀ ਹੁੰਦੀ ਹੈ ਹਰ ਬੱਚੇ ਨੂੰ ਗਿਆਨ ਦੇਣ ਵਾਲੀ, ਕਿ ਮਾਂ ਹੀ ਗਿਆਨ ਦਿੰਦੀ ਹੈ ਬੱਚੇ ਨੂੰ। ਉਹ ਭਾਵੇਂ ਉਸ ਨੂੰ ਚੋਰ ਡਾਕੂ ਬਣਾ ਲਵੇ, ਧਰਮੀ ਬਣਾ ਲਵੇ, ਸੰਤ ਮਹਾਤਮਾ ਬਣਾ ਦੇਵੇ। ਕਿ ਹਰ ਮਹਾਤਮਾ ਦੇ ਜੇ ਪਿੱਛੇ ਜੇ ਕੋਈ ਹੱਥ ਹੋਇਆ ਨਾ, ਤੇ ਮਾਂ ਦੇ ਦੁੱਧ ਦਾ, ਮਾਂ ਦੇ ਧਾਰਮਿਕ ਹੋਣ ਦਾ, ਇਹ ਸਭ ਤੋਂ ਵੱਡਾ ਜੇ ਬੱਚੇ 'ਚ ਗੁਣ ਹੁੰਦਾ ਨਾ, ਮਾਂ ਦਾ ਹੀ ਆਉਂਦਾ। ਕਿਉਂ ਬੱਚਾ ਜ਼ਿਆਦਾ ਜੋ ਖੁਰਾਕ ਹੈ ਨਾ, ਉਹਨੂੰ ਮਾਂ ਦੇ ਕੋਲੋਂ ਮਿਲਦੀ ਹੈ। ਭਾਵ ਉਸਨੇ ਦੁੱਧ ਮਾਤਾ ਤੋਂ ਪੀਣਾ ਹੈ। ਤੇ ਜਿਹੜੇ ਗੁਣਾਂ ਦੀ ਗੱਲ ਕੀਤੀ ਜਾਂਦੀ ਹੈ ਨਾ, ਕਿ ਬੱਚਾ ਮਾਂ ਦੇ ਗਰਭ 'ਚ ਹੁੰਦਾ ਹੈ। ਜਿਵੇਂ ਕਹਿੰਦੇ ਕੱਚੀ ਸਲੇਟ ਹੁੰਦੀ ਹੈ ਨਾ, ਉਹ ਤੇ ਜਿਉਂ-ਜਿਉਂ ਤੁਸੀਂ ਲਿਖੀ ਜਾਓਗੇ, ਜੋ ਲਿਖੋਗੇ ਉਹੀ ਪੜ੍ਹਿਆ ਜਾਂਦਾ। ਇਹ ਕੱਚੀ ਸਲੇਟ ਵਾਂਗ ਬੱਚਾ ਹੁੰਦਾ ਜਦੋਂ ਇਹ ਮਾਂ ਦੇ ਗਰਭ ਦੇ ਵਿੱਚ ਹੁੰਦਾ। ਕਿ ਜਦੋਂ ਮਾਂ ਦੇ ਗਰਭ ਵਿੱਚ ਹੁੰਦਾ ਨਾ ਇਹ, ਤਾਂ ਇਸ ਨੂੰ ਜੋ ਮਾਤਾ ਵੱਲੋਂ ਜਿਸ ਤਰ੍ਹਾਂ ਦੇ ਵੀ ਆਪਣਾ ਵਿਹਾਰ ਹੁੰਦਾ ਉਹਦਾ ਨਾ, ਉਹ ਉਹਦਾ ਸੁਭਾਅ ਵੀ ਬੱਚੇ ਤੇ ਉਸੇ ਤਰ੍ਹਾਂ ਹੀ ਅਸਰ ਪੈਂਦਾ ਹੈ। ਭਾਵ ਇਹ ਪਹਿਲੀ ਮਾਂ ਪਹਿਲਾ ਗੁਰੂ, ਕਿ ਹਰ ਇੱਕ ਦੀ ਪਹਿਲਾ ਜੋ ਗੁਰੂ ਹੈ ਉਹ ਮਾਂ ਹੀ ਬਣਦੀ ਹੈ। ਦੇਖੋ ਕਿ ਬੱਚੇ ਨੂੰ ਅਸੀਂ ਕਿੱਦਾਂ ਦਾ ਗਿਆਨ ਦੇਣਾ, ਕਿੱਦਾਂ ਦਾ ਸਮਝਾਉਣਾ। ਇਹਨੂੰ ਜਦੋਂ ਸਮਝਾਉਣ ਦੀ ਕੋਸ਼ਿਸ਼ ਕਰਨੀ ਹੈ, ਵੱਡੇ ਹੋਏ ਨਹੀਂ ਸੁਧਰਨੇ ਤੇਥੋਂ। ਇਹ ਮਾਈ ਜਦੋਂ ਇਹ ਵੱਧ ਜਾਣੇ ਆ, ਫਿਰ ਤੇਰੇ ਹੱਥੋਂ ਨਿਕਲ ਜਾਣੇ ਆ, ਕਿ ਐਸੇ ਹੱਥ ਨਿਕਲਣੇ ਆ ਕਿ ਤੈਨੂੰ ਵੀ ਘਰੋਂ ਬਾਹਰ ਕਰ ਦੇਣਗੇ, ਤੈਨੂੰ ਵੀ ਆਪਣਾ ਬੋਝ ਸਮਝਣਗੇ। ਇਸ ਕਰਕੇ ਬੱਚੇ ਨੂੰ ਆਪਣੇ ਜਦੋਂ ਗਰਭ 'ਚ ਬੱਚਾ ਹੁੰਦਾ ਨਾ, ਜਿੰਨਾ ਇਹਨੂੰ ਧਰਮੀ ਬਣਾ ਸਕਦੀ ਆ, ਇਹਨੂੰ ਸੁਣਾਇਆ ਕਰ, ਕਥਾ ਕਹਾਣੀਆਂ ਸੁਣਿਆ ਕਰ। ਆਪ ਸਰਵਣ ਪੁੱਤਰ ਵਰਗੀ ਹੈ। ਛੋਟੇ ਸਾਹਿਬਜ਼ਾਦਿਆਂ ਦੀਆਂ, ਵੱਡੇ ਸਾਹਿਬਜ਼ਾਦਿਆਂ ਦੀਆਂ, ਵੀਰਾਂ ਦੀਆਂ ਕਥਾਵਾਂ, ਦਾਨੀ ਮਹਾਂਪੁਰਸ਼ਾਂ ਦੀਆਂ, ਗੁਰਮੁਖ ਪਿਆਰਿਆਂ ਦੀਆਂ, ਕਿ ਐਸੇ ਵਿਚਾਰ ਹੋਣਗੇ ਨੇ ਤੇ ਬੱਚੇ ਤੇ ਪ੍ਰਭਾਵ ਉਸੇ ਤਰ੍ਹਾਂ ਦੇ ਪੈਂਦਾ। ਮਾਤਾ ਕਿਆਦੂ ਭਗਤ ਪ੍ਰਹਲਾਦ ਜੀ ਦੀ ਮਾਤਾ, ਉਹ ਕੋਈ ਧਰਮੀ ਪਰਿਵਾਰ ਦੇ ਵਿੱਚੋਂ ਨਹੀਂ ਸੀ ਕਿ ਉਹਦਾ ਕੋਈ ਪਰਿਵਾਰ ਭਾਈ ਸੰਤ ਰਿਖੀਆਂ ਮੁਨੀਆਂ ਦਾ ਸੀ ਕਿ ਉਹਦੇ ਪਰਿਵਾਰ 'ਚ ਇੱਕ ਭਗਤ ਪੈਦਾ ਹੋ ਗਿਆ। ਘਰ ਹਰਨਾਕਸ਼ ਦੈਂਤ ਤੇ ਭਾਈ ਗੁਰਦਾਸ ਜੀ ਨੇ ਗੱਲ ਕਰ ਦਿੱਤੀ ਖਤਮ ਕਿ ਹਰਨਾਕਸ਼ ਇੱਕ ਦੈਤ ਹੈ ਜੋ ਭਗਤ ਪ੍ਰਹਿਲਾਦ ਦਾ ਪਿਤਾ ਹੈ, ਤੇ ਪਤਨੀ ਵੀ ਫਿਰ ਉਹੀ ਹੋਵੇਗੀ ਨਾ, ਉਹ ਕਿ ਸੰਤ ਮਹਾਤਮਾ ਦੀ ਪਦਵੀ ਤੇ ਤਾਂ ਨਹੀਂ ਬੈਠੀ ਹੋਣੀ, ਉਹ ਵੀ ਤਾਂ ਰਾਖਸ਼ਣੀ ਹੋਵੇਗੀ ਨਾ। ਪਰ ਉੱਥੇ ਭਗਤ ਦਾ ਜਨਮ ਹੋਣਾ ਕਿ ਉਹਦੇ ਅੰਦਰ ਇੰਨੇ ਗੁਣ ਬੱਚੇ ਦੇ, ਧਰਮੀ ਗੁਣ, ਪਰ ਐਸੇ ਗੁਣ ਇੰਨੇ ਦ੍ਰਿੜ ਨਿਸ਼ਚਾ ਧਰਮ ਪ੍ਰਤੀ ਪਿਆਰ ਹੈ। ਕਹਿੰਦਾ ਭਾਵੇਂ ਮੈਨੂੰ ਵੱਢ ਦੋ ਟੁੱਕ ਦੋ, ਜੋ ਕੁਛ ਕਰਨਾ ਕਰ ਲੈ, ਮੈਂ ਕੇਵਲ ਤੋਂ ਕੇਵਲ ਪ੍ਰਭੂ ਪਰਮਾਤਮਾ ਰਾਮ ਦਾ ਹੀ ਨਾਮ ਜਪਣਾ ਹੈ। ਤੂੰ ਮੇਰਾ ਪਿਤਾ ਜ਼ਰੂਰ ਹੈ, ਪਰ ਸ੍ਰਿਸ਼ਟੀ ਦਾ ਜੋ ਪਿਤਾ ਹੈ ਮੈਂ ਤਾਂ ਉਹਦੇ ਨਾਲ ਜੁੜਨਾ। ਪਿਤਾ ਜੀ ਮੈਂ ਤੁਹਾਡਾ ਵੀ ਸਾਥ ਛੱਡ ਦੇਣਾ ਸਰੀਰ ਕਰਕੇ, ਤੁਸੀਂ ਮੇਰਾ ਵੀ ਛੱਡ ਦੋਗੇ। ਰਿਸ਼ਤੇ ਨਾਤੇ ਦੁਨਿਆਵੀ ਇਹ ਤਾਂ ਇੱਥੇ ਹੀ ਖਤਮ ਹੋ ਜਾਂਦੇ ਆ, ਜਿੱਦਾਂ ਤੈਂ ਖਤਮ ਹੋ ਗਿਆ ਜਾਂ ਸਾਹਮਣੇ ਵਾਲਾ ਖਤਮ ਹੋ ਗਿਆ, ਫਿਰ ਕੋਈ ਨਾਤਾ ਬਾਤਾ ਨਹੀਂ ਰਹਿੰਦਾ। ਕਹਿੰਦੇ ਮੇਰਾ ਜੋ ਪ੍ਰਮਾਤਮਾ ਹੈ ਮੈਂ ਤਾਂ ਨਾਤਾ ਉਹਦੇ ਨਾਲ ਜੋੜਨਾ, ਉਹ ਵੀ ਸਦੀਵ ਹੈ ਤੇ ਮੈਂ ਵੀ ਉਹਨੂੰ ਆਪਣਾ ਪਿਤਾ ਬਣਾ ਕੇ ਉਹਦਾ ਪੁੱਤਰ ਬਣ ਕੇ ਮੈਂ ਵੀ ਸਦੀਵ ਹੀ ਹੋਣਾ ਵਾ। ਬੜੇ ਦੁੱਖ ਤਕਲੀਫ ਦਿੱਤੇ, ਕਦੇ ਪਹਾੜ ਤੋਂ ਸੁੱਟਦੇ ਆ, ਕਿਤੇ ਜੇਲ੍ਹਾਂ 'ਚ ਬੰਦ ਕਰਦੇ ਆ, ਬੜੇ ਤਸੀਹੇ ਦਿੱਤੇ। ਉਮਰ ਕੀ ਆ, ਪੰਜ ਕੁ ਸਾਲ ਦੀ ਹੈ, ਪਰ ਇੰਨਾ ਗਿਆਨ ਧਰਮ ਪ੍ਰਤੀ ਕਿ ਧਰਮ ਪ੍ਰਤੀ ਇੰਨਾ ਗਿਆਨ ਅੰਦਰ ਮੌਜੂਦ ਹੈ। ਕਿਸ ਦੀ ਕਿਰਪਾ? ਮਾਤਾ ਦੀ। ਮਾਤਾ ਰਾਖਸ਼ਣੀ ਹੈ, ਪਿਤਾ ਰਾਖਸ਼ ਹੈ, ਫਿਰ ਇੰਨੇ ਚੰਗੇ ਗੁਣ ਕਿੱਥੋਂ ਆਏ? ਇੰਨੇ ਗੁਣ ਆਏ ਕਿ ਮਾਤਾ ਕਿਆ ਦੂ। ਹੁਣ ਹਰਨਾਕਸ਼ ਸੀ ਕਿਸੇ ਕੰਮ ਕਾਰਨ ਕਰਕੇ ਉਹਨੂੰ ਦੂਰ ਜਾਣਾ ਪਿਆ, ਜੰਗ ਕਰਕੇ ਜਾਂ ਭਗਤੀ ਕਰਕੇ, ਕਿਤੇ ਵੀ ਐਸਾ ਕੋਈ ਵੀ ਕਾਰਨ ਹੋ ਸਕਦਾ ਹੈ। ਸਪਸ਼ਟ ਕਿਤੇ ਨਹੀਂ ਲਿਖਿਆ ਵੀ ਇਹ ਭਗਤੀ ਕਰਨ ਗਿਆ ਸੀ, ਭਗਤੀ ਕਰਨ ਗਿਆ, ਰਾਹ ਛੱਡ ਗਿਆ ਰਿਖੀਆਂ ਕੋਲੇ, ਜਾਂ ਕੋਈ ਜੰਗ ਕਰਨ ਗਿਆ ਜਾਂ ਕੋਈ ਹੋਰ ਕਾਰਜ ਕਰਨ ਗਿਆ, ਬਸ ਗਿਆ ਸੀ। ਤੇ ਜਾਂਦਾ ਜਾਂਦਾ ਆਪਣੀ ਉਹਨੂੰ ਪਤਾ ਸੀ ਜਦੋਂ ਮੈਂ ਰਾਜ ਭਾਗ ਛੱਡ ਕੇ ਜਾਵਾਂਗਾ ਵੀ ਇੱਥੋਂ ਰਾਹ 'ਚ ਚਲਿਆ ਗਿਆ ਤੇ ਮੇਰੇ ਪਿੱਛੋਂ ਮੇਰੇ ਵਿਰੋਧੀਆਂ ਨੇ ਮੇਰੀ ਪਤਨੀ ਨੂੰ ਮਾਰ ਦੇਣਗੇ, ਮੇਰੇ ਬੱਚੇ ਨੂੰ ਮਾਰ ਦੇਣਗੇ ਜਿਹਨੇ ਜਨਮ ਹੋਣਾ, ਇਹਨੂੰ ਕਿਉਂ ਨਾ ਮੈਂ ਐਸੀ ਮਹਿਫੂਜ਼ ਜਗ੍ਹਾ ਤੇ ਛੱਡ ਕੇ ਆਵਾਂ ਕਿ ਦੇਖੋ ਇੱਕ ਰਾਖਸ਼ ਹੈ, ਉਸ ਨੂੰ ਵੀ ਆਖਰ ਧਰਮ ਦਾ ਸਹਾਰਾ ਲੈਣਾ ਪਿਆ। ਆਪਾਂ ਵੀ ਭੁੱਲ ਜਾਂਦੇ ਹਾਂ ਕਿ ਧਰਮ ਤੋਂ ਬਗੈਰ ਸਾਡਾ ਕੋਈ ਆਸਰਾ ਨਹੀਂ ਹੈ। ਸਾਰੇ ਦੇ ਸਾਰੇ ਕਾਰਜ ਧਰਮ ਨਾਲ ਹੀ ਹੁੰਦੇ ਹੈ, ਗੁਰੂ ਮਹਾਰਾਜ ਦੀ ਗੁਰਬਾਣੀ ਨਾਲ ਹੁੰਦੇ ਹੈ।
ਹੁਣ ਰਾਖਸ਼ ਹੈ, ਉਹਨੂੰ ਭਰੋਸਾ ਕੀਤੇ ਹੋਏ ਆ ਸੰਤ ਮਹਾਤਮਾ ਤੇ। ਕਹਿੰਦੇ ਸੰਤ ਮਹਾਤਮਾ ਤੇ ਉਹਨੇ ਸੁਣਿਆ ਸੀ ਕਿ ਥਾਵਾਂ ਸੰਤ ਨਾ ਛਾਡੇ ਸੰਤਾਈ, ਕੋਟਕ ਮਿਲੇ ਅਸੰਤ, ਮਲਿਆਗਰ ਪਿਅੰਗ ਬੇੜਿਓ ਤਾਂ ਸੀਤਲਤਾ ਨਾ ਤਜੰਤ। ਕਿ ਭਾਈ ਜੋ ਸੰਤ ਮਹਾਤਮਾ ਹੁੰਦੇ ਆ, ਰੱਬ ਦੇ ਪਿਆਰੇ ਹੁੰਦੇ ਆ, ਇਹਨਾਂ ਦਾ ਸੁਭਾਅ ਚੰਦਨ ਦੀ ਨਿਆਈ ਹੁੰਦਾ। ਜਿਵੇਂ ਚੰਦਨ ਦੀ ਸੁਗੰਧ ਹੈ, ਸੀਤਲਤਾ, ਠੰਡਕ ਹੈ ਉਹਦੇ ਵਿੱਚ। ਜ਼ਹਿਰੀਲਾ ਸੱਪ ਵੀ ਹੋਵੇ ਲਿਪਟਦਾ ਉਹਦੇ ਨਾਲ, ਸੱਪਾਂ ਦਾ ਉੱਥੇ ਵਾਸਾ, ਪਰ ਫਿਰ ਵੀ ਉਹ ਆਪਣਾ ਸੁਭਾਅ ਨਹੀਂ ਛੱਡਦਾ। ਉਸੇ ਤਰ੍ਹਾਂ ਹੀ ਸੰਤ ਮਹਾਤਮਾ ਰੱਬ ਦੇ ਪਿਆਰੇ ਹੈ ਬਈ, ਇਹ ਕਦੇ ਆਪਣਾ ਸੁਭਾਅ ਨਹੀਂ ਛੱਡਦੇ। ਉਸਨੂੰ ਇਸ ਗੱਲ ਦਾ ਪਤਾ ਸੀ ਰਾਖਸ਼ ਨੂੰ, ਆਪਣੀ ਪਤਨੀ ਨੂੰ ਉਹਨਾਂ ਦੇ ਹਵਾਲੇ ਕਰ ਗਿਆ, ਛੱਡ ਗਿਆ। ਕਹਿੰਦੇ ਮਹਾਤਮਾ ਜੀ, ਮੇਰੇ ਬੱਚੇ ਔਰ ਮੇਰੀ ਪਤਨੀ ਦੀ ਤੁਸੀਂ ਰੱਖਿਆ ਕਰਨੀ ਹੈ। ਤੇ ਧਰਮੀਆਂ ਦਾ ਤਾਂ ਕੰਮ ਹੀ ਇਹ ਹੈ ਨਾ, ਜੋ ਸ਼ਰਨ ਆਵੇ ਤਿਸ ਕੰਠ ਲਾਵੇ, ਇਹ ਬਿਰਦ ਸੁਆਮੀ ਸੰਦਾ। ਇੱਥੇ ਤਾਂ ਭਾਈ ਜਿਸ ਔਰੰਗਜ਼ੇਬ ਨੇ, ਜਿਸ ਮੁਗਲ ਸਲਤਨਤ ਨੇ ਸਿੱਖ ਧਰਮ ਦਾ ਕਿੰਨਾ ਨੁਕਸਾਨ ਕੀਤਾ, ਭਾਵ ਗੁਰੂ ਸਾਹਿਬਾਨਾਂ ਨੂੰ ਸ਼ਹੀਦ ਕੀਤਾ ਗਿਆ, ਪੰਚਮ ਪਾਤਸ਼ਾਹ ਨੂੰ ਸ਼ਹੀਦ ਕੀਤਾ ਉਸੇ ਸਲਤਨਤ ਵਿੱਚ। ਔਰੰਗਜ਼ੇਬ ਨੇ ਭਾਈ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਇਤਿਹਾਸ ਆਪ ਜੀ ਨੇ ਸਰਵਣ ਕੀਤਾ ਹੈ ਕਿ ਕਿਵੇਂ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਸ਼ਹੀਦ ਕੀਤਾ। ਫਿਰ ਉਸ ਤੋਂ ਉਪਰੰਤ ਜੰਗ ਯੁੱਧ ਹੋਏ, ਪਰਿਵਾਰ ਦਾ ਕਿਸ ਤਰ੍ਹਾਂ ਭਾਈ ਉਹਨਾਂ ਨੇ ਸ਼ਹੀਦੇ ਇਜ਼ਾਮ ਪੀਤੇ ਨੇ, ਭਾਵੇਂ ਛੋਟੇ ਸ਼ਹਿਰ ਦੇ ਵੱਡੇ ਸ਼ਹਿਰ, ਇੰਨਾ ਕੁਛ ਹੋ ਗਿਆ। ਹੁਣ ਕਾਹਨੂੰ ਤਾਂ ਭਾਈ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕਹਿੰਦੇ ਮੇਰੀ ਤਾਂ ਸਾਰੀ ਮੁਗਲ ਸਲਤਨਤ ਨਾਲ ਹੀ ਵੈਰ ਹੋ ਗਿਆ। ਇਹੀ ਹੁੰਦਾ ਨਾ ਆਪਣਾ ਵੀ ਕਿ ਆਪਾਂ ਵੀ ਸਾਰਿਆਂ ਨਾਲ ਫਿਰ ਵੈਰ ਪਾ ਲਈਦਾ ਹੁੰਦਾ। ਹੁਣ ਪਾਤਸ਼ਾਹ ਦੇਖੋ ਇੰਨਾ ਕੁਛ ਗਿਆ, ਪਰ ਉਹਨਾਂ ਨੇ ਆਪਣਾ ਸੁਭਾਅ ਨਹੀਂ ਛੱਡਿਆ। ਉਹ ਧਰਮੀ ਸੀ, ਧਰਮ ਹੈ, ਧਰਮ ਰਹੇਗਾ। ਤੇ ਉਸੇ ਔਰੰਗਜ਼ੇਬ ਦਾ ਪੁੱਤਰ ਜਦੋਂ ਗੁਰੂ ਮਹਾਰਾਜ ਦੀ ਸ਼ਰਣੀ ਆਇਆ, ਬਹਾਦਰ ਸ਼ਾਹ ਆਇਆ ਤੇ ਆ ਕੇ ਮਦਦ ਮੰਗੀ ਹੈ, ਤੇ ਪਾਤਸ਼ਾਹ ਨੇ ਇਹ ਨਹੀਂ ਕਿਹਾ ਵੀ ਫੜ ਲਓ, ਚੁੱਕ ਲਓ ਇਹਨੂੰ, ਇਹ ਉਹਦਾ ਹੀ ਜਵਾਕ ਹੈ ਜਿਹਨੇ ਮੇਰੇ ਜਵਾਕਾਂ ਨੂੰ ਸ਼ਹੀਦ ਕੀਤਾ, ਮੇਰਾ ਪਰਿਵਾਰ ਖੇਰੂ ਖੇਰ ਕੀਤਾ, ਸ਼ਰਨ ਆਇਆ ਮੈਂ, ਆ ਜਾ ਭਾਈ। ਕਿ ਔਰੰਗਜ਼ੇਬ ਦੇ ਪੁੱਤਰ ਦੀ ਮਦਦ ਕੀਤੀ ਹੈ।
ਕਿਸ ਨੇ? ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ। ਇਤਿਹਾਸ ਆਪਾਂ ਸਾਰੇ ਜਾਣਦੇ ਹਾਂ ਵੀ ਔਰੰਗਜ਼ੇਬ ਨੇ ਇੰਨਾ ਅੱਤਿਆਚਾਰ ਕੀਤਾ ਤੇ ਉਹਦੇ ਪੁੱਤਰ ਦੀ ਮਦਦ ਕਰ ਰਹੇ ਨੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਆਪਾਂ ਹਰ ਵੋਟਾਂ ਵੇਲੇ, ਇਲੈਕਸ਼ਨਾਂ ਵੇਲੇ ਇੱਕੋ ਹੀ ਮੁੱਦਾ ਚੁੱਕ ਲੈਂਦੇ ਹਾਂ ਕਿ ਜਦੋਂ ਵੀ ਕੋਈ ਗੱਲ ਆਉਂਦੀ ਹੈ, ਇਹ ਪਤਾ ਵੀ ਹੁਣ ਸਾਡਾ ਜੋ ਧਰਮ ਆ ਰਾਜਨੀਤੀ ਦੇ ਵੱਸ ਹੋਇਆ ਹੋਇਆ। ਹੋਣਾ ਕੀ ਸੀ ਕਿ ਰਾਜਨੀਤੀ ਧਰਮ ਦੇ ਵੱਸ ਹੋਣੀ ਚਾਹੀਦੀ ਸੀ, ਕਿ ਜਿੰਨਾ ਚਿਰ ਰਾਜਨੀਤੀ ਧਰਮ ਦੇ ਅਧੀਨ ਹੈ, ਜਿਵੇਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ ਨਾ, ਉਹ ਭਾਈ ਧਰਮ ਦੇ ਅਧੀਨ ਸੀ, ਕਿ ਭਾਵ ਧਰਮ ਦੀ ਗੱਲ ਮੰਨਦੇ ਸੀ ਉਹ। ਜੇ ਅਕਾਲ ਤਖਤ ਦੇ ਜਥੇਦਾਰ, ਹੁਣ ਐਸੇ ਜਥੇਦਾਰ ਵੀ ਕਿੱਥੋਂ ਆਉਣ ਭਾਈ ਜਿਹੜੇ ਟਕੇ ਟਕੇ ਤੇ ਵਿਕ ਜਾਂਦੇ ਆ। ਕੋਈ ਅਕਾਲੀ ਫੂਲਾ ਸਿੰਘ ਵਰਗਾ ਐਸਾ ਸੂਰਮਾ ਕਦੇ ਜੰਮਣਾ ਕਿ ਜਿਹਨੇ ਮਹਾਰਾਜਾ ਰਣਜੀਤ ਸਿੰਘ, ਕੋਈ ਮਾੜਾ ਮੋਟਾ ਰਾਜਾ ਨਹੀਂ ਹੈ ਕਿ ਜਿੱਥੇ ਵੱਡੇ ਵੱਡੀਆਂ ਫੌਜਾਂ ਜਾਣ ਤੋਂ ਘਬਰਾਉਂਦੀਆਂ ਸੀ, ਅਫਗਾਨਿਸਤਾਨ ਦੇ ਇਲਾਕੇ ਵੱਲ, ਕਾਬਲ ਕੰਧਾਰ ਵੱਲ, ਕਿ ਜਿਹੜੇ ਇਲਾਕਿਆਂ ਦੇ ਵਿੱਚ ਅੱਜ ਵੀ ਭਾਵੇਂ ਰੂਸ ਹੋਵੇ ਭਾਵੇਂ ਅਮਰੀਕਾ ਹੋਵੇ, ਵੱਡੇ ਦੇਸ਼ ਨੇ ਭਾਈ, ਵੱਡੀਆਂ ਪਾਵਰਾਂ ਸ਼ਕਤੀਆਂ, ਪਰ ਅਫਗਾਨਿਸਤਾਨ ਦੇ ਵਿੱਚ ਇੱਕ ਐਸੀ ਜਗ੍ਹਾ ਹੈ ਜਿੱਥੇ ਹਲੇ ਤੱਕ ਇਹ ਪਹੁੰਚ ਨਹੀਂ ਸਕੇ, ਪਰ ਉੱਥੇ ਪਹੁੰਚੇ ਨੇ ਗੁਰੂ ਦੇ ਸਿੱਖ ਮਹਾਰਾਜਾ ਰਣਜੀਤ ਸਿੰਘ ਦੇ ਸਿੰਘ, ਹਰੀ ਸਿੰਘ ਨਲੂਆ ਵਰਗੇ ਸੂਰਮੇ ਪਹੁੰਚੇ, ਤੇ ਜਿਨ੍ਹਾਂ ਨੇ ਉਹਨਾਂ ਪਠਾਣਾਂ ਦਾ, ਜਿਨ੍ਹਾਂ ਦਾ ਭੈ ਖਾਂਦੇ ਆ ਹਲੇ ਵੀ, ਪਰ ਉਹ ਇੱਕ ਐਸੀ ਕੌਮ ਹੈ ਜਿਹੜੀ ਸਿੱਖ ਕੌਮ ਤੋਂ ਭੈ ਖਾਂਦੀ ਹੈ, ਸਿੱਖਾਂ ਤੋਂ ਭੈ ਖਾਂਦੀ ਹੈ। ਆ ਜਿਹੜੇ ਉਹਨਾਂ ਨੇ ਬਾਣੇ ਪਾਏ ਹੋਏ ਨਾ ਕਿ ਕੰਨਾਂ 'ਚ ਮੁੰਦਰੀਆਂ ਪਾ ਲੈਣੀ ਆ, ਇਹ ਪਠਾਣਾਂ ਦੀ ਗੱਲ ਕਰਦੇ ਆ, ਤੇ ਜਿਹੜੀਆਂ ਸਲਵਾਰਾਂ ਜਿਹੀਆਂ ਪਾਉਂਦੇ ਨੇ, ਇਹ ਉਹਨਾਂ ਦਾ ਕੋਈ ਫੈਸ਼ਨ ਸੀ ਨਹੀਂ, ਇਹ ਹੈ ਤਾਂ ਫੈਸ਼ਨ ਬੀਬੀਆਂ ਦਾ ਸੀ, ਪਰ ਹਰੀ ਸਿੰਘ ਨਲੂਆ ਨੇ ਉਹਨਾਂ ਦੇ ਪਾਤਾ। ਵਜ੍ਹਾ ਕਹਿੰਦੇ ਜੇ ਤੁਸੀਂ ਜੰਗ ਵਿੱਚ ਲੜ ਕੇ ਸ਼ਹੀਦ ਹੁੰਦੇ ਜਾਂ ਸਾਨੂੰ ਕਰਦੇ, ਅਸੀਂ ਤੁਹਾਡਾ ਮਾਣ ਕਰਨਾ ਸੀ। ਤੁਸੀਂ ਤਾਂ ਜੰਗ ਵਿੱਚ ਆ ਕੇ ਕਾਇਰਤਾ ਦਿਖਾਈ ਹੈ, ਭੱਜਣ ਲੱਗੇ ਹੋ, ਭੱਜੇ ਜਾਂਦਿਆਂ ਨੂੰ ਫੜ ਕੇ ਬਾਣਾ ਪਵਾ ਦਿੱਤਾ। ਹੁਣ ਕਿ ਇੱਕ ਦੋ ਹੁੰਦੇ ਤਾਂ ਭਾਈ ਨਾ ਉਹ ਜੋ ਫੈਸ਼ਨ ਪਵਾਇਆ ਉਹਨਾਂ ਦੇ ਨਾ ਪ੍ਰਚਲਿਤ ਹੁੰਦਾ, ਜੋ ਬਾਣਾ ਪਵਾਇਆ ਉਹ ਹੈ ਬਹੁਤਿਆਂ ਦੇ ਸੀ। ਆਖਰਕਾਰ ਕਹਿੰਦੇ ਜੀ ਸਾਡਾ ਬਾਣਾ ਹੈ, ਸਾਡਾ ਬਾਣਾ ਹੈ। ਉਹਨਾਂ ਨੇ ਇਸ ਨੂੰ ਮੰਨ ਲਿਆ। ਜੇ ਅੱਜ ਵੀ ਬਸਤਰ ਪਾਉਂਦੇ ਆ ਨਾ, ਜਿਹਨੂੰ ਕਹਿੰਦੇ ਪਠਾਣੀ ਸਲਵਾਰ ਸੂਟ, ਇਹ ਸੀ ਭਾਈ ਕਾਇਰਤਾ ਦੀ ਨਿਸ਼ਾਨੀ। ਤੇ ਜਿਹੜੇ ਉਹਨਾਂ ਦੇ ਕੰਨਾਂ 'ਚ ਵਾਲੀਆਂ ਵੀ ਪਾਈਆਂ ਹੁੰਦੀਆਂ ਨੇ, ਇਹ ਵੀ ਇੱਕ ਗੁਲਾਮਾਂ ਦੀ ਨਿਸ਼ਾਨੀ ਸੀ, ਕਾਇਰਤਾ ਦੀ, ਮੂਰਖਾਂ ਦੀ ਨਿਸ਼ਾਨੀ ਸੀ।
ਕਿ ਹਰੀ ਸਿੰਘ ਨਲੂਆ ਵਰਗੇ ਉਹਨਾਂ ਨੇ ਭਾਈ ਇਹ ਬਾਣਾ ਉਹਨਾਂ ਦੇ ਪਵਾਇਆ ਹੋਇਆ ਸੀ, ਜਿਹਦੇ ਘਰ ਐਡੇ ਐਡੇ ਸੂਰਮੇ ਹੋਣ ਔਰ ਜਿਹਦੀਆਂ ਕਾਬਲ ਕੰਧਾਰ ਤੱਕ ਬੰਗਲਾਦੇਸ਼ ਸਾਰਾ ਪੰਜਾਬ ਕਦੇ ਛੋਟਾ ਜਿਹਾ ਥੋੜ੍ਹੀ ਸੀ। ਅੱਜ ਜਿੰਨਾ ਪਾਕਿਸਤਾਨ ਹੈ, ਪਹਿਲਾਂ ਇੰਡੀਆ ਚੋਂ, ਪੰਜਾਬ ਦੇ ਵਿੱਚੋਂ, ਇੰਡੀਆ ਚੋਂ ਨਹੀਂ ਹੈ, ਪੰਜਾਬ ਦੇ ਵਿੱਚੋਂ ਪਾਕਿਸਤਾਨ ਅਲੱਗ ਹੋਇਆ ਤੇ ਇਸੇ ਪਾਕਿਸਤਾਨ ਦੇ ਵਿੱਚੋਂ ਫਿਰ ਬੰਗਲਾਦੇਸ਼ ਅਲੱਗ ਹੋਇਆ। ਦੇਖ ਲਓ ਕਿੱਡਾ ਵੱਡਾ, ਐਡੀ ਵੱਡੀ ਤਾਕਤ ਦਾ ਮਾਲਕ ਸੀ ਮਹਾਰਾਜਾ ਰਣਜੀਤ ਸਿੰਘ, ਕਿ ਇੰਨੀ ਪਾਵਰ ਹੋਣ ਤੋਂ ਬਾਅਦ ਵੀ ਇੱਥੇ ਤਾਂ ਆਪਾਂ ਜਣੇ ਖਰੇ ਮੰਤਰੀ ਛੋਟੇ ਮੋਟੇ ਤੋਂ ਘਬਰਾ ਜਾਂਦੇ ਹਾਂ ਨਾ, ਵੀ ਹੱਥ ਜੋੜ ਕੇ ਗੱਲ ਕਰਦੇ ਆ। ਤੇ ਸਾਹਮਣੇ ਬੈਠਾ ਸੀ ਤਖਤ ਦੇ ਉੱਤੇ, ਜੋ ਛੇਵੇਂ ਪਾਤਸ਼ਾਹ ਦਾ ਤਖਤ ਹੈ, ਉਸ ਤਖਤ ਤੇ ਸੇਵਾ ਨਿਭਾ ਰਹੇ ਆ ਅਕਾਲੀ ਫੂਲਾ ਸਿੰਘ ਜੀ, ਰੰਗਰੇਟੇ ਗੁਰੂ ਕੇ ਬੇਟੇ। ਐਵੇਂ ਥੋੜ੍ਹੀ ਦਸਮ ਪਾਤਸ਼ਾਹ ਨੇ ਕਹਿੰਦੇ ਤੁਸੀਂ ਸਾਡੇ ਪੁੱਤਰ ਹੋ, ਹੋਰ ਨਹੀਂ ਕਿਸੇ ਕੌਮ ਨੂੰ ਇਹ ਮਾਣ ਦਿੱਤਾ, ਇੱਕ ਨੇ ਦਿੱਤਾ ਰੰਗਰੇਟੇ ਗੁਰੂ ਕੇ ਬੇਟੇ। ਵਜ੍ਹਾ ਕੀ ਕਿ ਇਹ ਧਰਮ ਦੀ ਰੱਖਿਆ ਕਰ ਜਾਣਦੇ ਆ, ਇਹ ਮਰਨਾ ਮਰਾਉਣਾ ਜਾਣਦੇ ਆ, ਇਹ ਧਰਮ ਦੀ ਖਾਤਰ ਮਰ ਵੀ ਸਕਦੇ ਆ ਤੇ ਮਾਰ ਵੀ ਦਿੰਦੇ। ਤੇ ਉਸੇ ਕੌਮ ਦੇ ਵਿੱਚੋਂ ਸੀ ਭਾਈ ਅਕਾਲੀ ਫੂਲਾ ਸਿੰਘ ਜੀ, ਜਿਨ੍ਹਾਂ ਦਾ ਅਸੀਂ ਇਤਿਹਾਸ ਭਾਵੇਂ ਛੁਪਾਉਣ ਦੀ ਕੋਸ਼ਿਸ਼ ਕਰਦੇ ਹਾਂ, ਦਿਖਾਉਣ ਦੀ ਕੋਸ਼ਿਸ਼ ਨਹੀਂ ਕਰਦੇ। ਹੋਰਾਂ ਦੀਆਂ ਫੋਟੋਆਂ ਮੂਰਤੀਆਂ ਲਾਈ ਜਾਵਾਂਗੇ, ਜਿਹਦੀਆਂ ਲਾਉਣੀਆਂ ਉਹਦੀ ਲਾਉਂਦੀ ਹੀ ਕੋਈ ਨਹੀਂ ਹੈ। ਕਿ ਜਿਨ੍ਹਾਂ ਨੂੰ ਭਾਈ ਅਸੀਂ ਲਾਉਣਾ ਸੀ ਕਿ ਦੇਖੋ ਭਾਈ ਇਹਨੂੰ ਕਹਿੰਦੇ ਆ ਜਥੇਦਾਰ, ਕਿ ਜਿਸ ਅਕਾਲੀ ਫੂਲਾ ਸਿੰਘ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਦਰੋਂ ਬਾਹਰ ਕਰਤਾ ਸੀ ਦਰਬਾਰ ਤੇ, ਕਹਿੰਦੇ ਚੱਲ ਬਾਹਰ, ਨਾ ਤੇਰੀ ਇੱਥੇ ਕੋਈ ਭੇਟਾ, ਪੈਸੇ ਵੀ ਬੰਦ ਕਰ ਦਿੱਤੇ, ਕਿ ਸਾਰਾ ਕੁਝ ਹੀ ਬੰਦ ਕਰਤਾ। ਕਹਿੰਦੇ ਤੂੰ ਸਾਨੂੰ ਸਾਨੂੰ ਪਰਵਾਹ ਨਹੀਂ ਏ, ਜਿਹੜੀ ਦੇਗ ਆਉਂਦੀ ਸੀ ਹੋਰ ਰਸਦਾ ਵਸਦਾ, ਕਹਿੰਦੇ ਚੱਲ ਬਾਹਰ, ਕਿ ਤੇਰੇ ਵਰਗਾ ਪਤਿਤ ਪੁਰਖ ਸਾਨੂੰ ਪਰਵਾਹ ਨਹੀਂ ਏ, ਕਿ ਤੂੰ ਭਾਈ ਮਾੜੇ ਕੰਮ ਕਰਦਾ। ਦੇਖੋ ਇਹ ਵੀ ਗੱਲ ਸਮਝਣ ਵਾਲੀ ਹੈ ਕਿ ਜੋ ਮਾੜਾ ਕੰਮ ਕਰਦਾ ਹੈ ਉਸ ਨੂੰ ਬਾਹਰ ਪਤਾ ਕਿਉਂ ਕੱਢਿਆ? ਕਿਉਂਕਿ ਉਹ ਅੰਦਰੋਂ ਪਤਿਤ ਸੀ, ਭਾਵੇਂ ਦਾੜ੍ਹੀ ਕੇਸ ਸੀ, ਸਭ ਕੁਝ ਸੀ। ਇਸ ਤਰ੍ਹਾਂ ਪਤਿਤ ਉਹਨੂੰ ਕਹਿੰਦੇ ਆ ਨਾ ਕਿਤੇ ਜਿਹਦੇ ਨਾ ਹੋਵੇ। ਕਿ ਆਮ ਹੀ ਗੱਲ ਕਰਦੇ ਹੁੰਦੇ ਆ ਆਪਾਂ ਨਾ ਵੀ ਇਹਦਾ ਕਿਹੜਾ ਅੰਮ੍ਰਿਤ ਛਕਿਆ ਹੋਇਆ। ਭਲਾ ਇਹਨੂੰ ਮਨੁੱਖ ਨੂੰ ਪੁੱਛੋ ਕਿ ਦੁਨੀਆ 'ਚ ਛਕਿਆ ਕਿੰਨਿਆਂ ਕੁ ਨੇ ਹੋਇਆ। ਅੰਮ੍ਰਿਤ ਏਕੋ ਨਾਮ ਹੈ, ਅੰਮ੍ਰਿਤ ਹੈ ਕੀ? ਨਾਮ ਹੈ। ਤੇ ਜਿਹੜਾ ਨਾਮ ਹੈ ਉਹ ਹੈ ਪਰਮਾਤਮਾ, ਕਿ ਜਿਸ ਨੂੰ ਪਰਮਾਤਮਾ ਆਪਣਾ ਬਣਾ ਲਵੇ। ਹੁਣ ਕੀ ਭਾਈ ਜਿਹੜੇ ਆਪਾਂ ਕਕਾਰ ਪਾਈ ਬੈਠੇ ਹਾਂ ਸਾਰੇ ਪਰਮਾਤਮਾ ਨੇ ਬਣਾ ਲਏ। ਰੋਂਦੇ ਫਿਰਦੇ ਹਾਂ, ਰੁਲਦੇ ਫਿਰਦੇ ਹਾਂ, ਭਟਕਦੇ ਫਿਰਦੇ ਹਾਂ। ਭਾਵ ਦੁਨੀਆ ਦੇ ਵਿੱਚ ਕੋਈ ਵਿਰਲਾ ਹੁੰਦਾ ਹੈ ਉਸ ਅੰਮ੍ਰਿਤ ਤੱਕ ਪਹੁੰਚਣ ਵਾਲਾ। ਇਹ ਤਾਂ ਇੱਕ ਕਲਾਸ ਹੈ ਭਾਈ, ਇਸ ਕਲਾਸ ਵਿੱਚ ਬੈਠ ਕਕਾਰਾਂ ਦੇ ਵਿੱਚ, ਸੰਸਕਾਰਾਂ ਵਿੱਚ ਆ। ਆਪਾਂ ਇੱਕੋ ਗੱਲ ਕਹਿੰਦੇ ਹਾਂ, ਨਾ ਇਹਦੇ ਕੋਈ ਦਾੜ੍ਹੀ ਨਾ ਕੇਸ, ਫੇਰ ਕੀ ਹੋ ਜੂਗੀ? ਕਹਿਣਗੇ ਜੀ ਇਹਦੇ ਅੰਮ੍ਰਿਤ ਨਹੀਂ ਛਕਿਆ ਹੋਇਆ, ਦੇਗ ਨਹੀਂ ਵਰਤਾ ਸਕਦਾ, ਇਹ ਆਹ ਕੰਮ ਨਹੀਂ ਕਰ ਸਕਦਾ, ਇਹ ਲੰਗਰ 'ਚ ਪ੍ਰਸ਼ਾਦਾ ਨਹੀਂ ਬਣਾ ਸਕਦਾ, ਵਰਤਾ ਨਹੀਂ ਸਕਦਾ। ਤੇ ਇਹਨਾਂ ਨੂੰ ਮੈਂ ਵਾਰ-ਵਾਰ ਇੱਕੋ ਗੱਲ ਕਹਿਣਾ ਨਾ ਭਾਈ, ਇੱਕ ਚੀਜ਼ ਹੋਰ ਕਰ ਦਿਓ, ਇਹਨਾਂ ਤੋਂ ਮਾਇਆ ਵੀ ਨਹੀਂ ਲੈਣੀ, ਕਿ ਉਹਦੇ ਵਾਸਤੇ ਵੀ ਸਾਨੂੰ ਕੇਵਲ ਤੋਂ ਕੇਵਲ ਕਹਿਣੇ ਭਾਈ ਗੁਰੂ ਘਰ 'ਚ ਭੇਟਾ ਤਾਂ ਤਈ ਜੇ ਤੂੰ ਅੰਮ੍ਰਿਤਧਾਰੀ ਆਂ, ਦਾੜ੍ਹੀ ਕੇਸਾਂ ਨਹੀਂ ਨਹੀਂ ਤੇਰੀ ਦੇਣੀ, ਉਹ ਅਸੀਂ ਬੰਦ ਨਹੀਂ ਕਰਦੇ। ਇੱਥੇ ਸਪੈਸ਼ਲ ਕੋਈ ਆ ਜਾਵੇ ਐਨ ਆਰ I ਵੀਰ, ਜਦ ਹੀ ਜਾਂਦੇ ਹਾਂ ਪੰਜ ਸੱਤ ਇਕੱਠੇ ਹੋ ਕੇ, ਹਾਂਜੀ ਬੜੀ ਕਿਰਪਾ ਤੁਹਾਡੀ ਜੀ, ਆਏ ਆ ਫਲਾਨਾ ਕਰਨਾ, ਗੁਰੂ ਘਰ 'ਚ ਆਹ ਕੰਮ ਕਰਨਾ। ਤੇ ਉਦੋਂ ਉਹਨਾਂ ਕੋਲ ਪੈਸੇ ਹੁੰਦੇ ਆ, ਜੇ ਪੈਸੇ ਦੋ ਫਿਰ ਤੂੰ ਕੁਛ ਵੀ ਕਰ ਸਕਦਾ ਅੰਦਰ ਆ ਕੇ। ਜਾਂ ਤਾਂ ਇਹ ਗੱਲ ਹੋਵੇ ਭਾਈ ਤੁਸੀਂ ਜਿੰਨਾ ਚਿਰ ਗੁਰੂ ਵਾਲੇ ਨਹੀਂ ਬਣਦੇ ਓਨਾ ਚਿਰ ਤੁਹਾਡੇ ਤੋਂ ਅਸੀਂ ਮਾਇਆ ਨਹੀਂ ਲੈਣੀ, ਤੁਸੀਂ ਆ ਕੇ ਗਿਆਨ ਲਓ, ਬੈਠੋ ਸੰਗਤ ਵਿੱਚ ਆ ਕੇ। ਪਰ ਨਹੀਂ ਭਾਈ, ਉਹ ਸਾਨੂੰ ਦੇ ਦਿਓ, ਬਾਕੀ ਸਾਡੀ ਜ਼ਿੰਮੇਵਾਰੀ ਹੈ ਕਿ ਕਿਵੇਂ ਵਰਤਣੀ ਹੈ, ਕੀ ਕਰਨਾ, ਕਿਹਨੂੰ ਇੱਥੇ ਲਾਉਣਾ ਨਹੀਂ ਲਾਉਣਾ। ਹੋ ਗਈ ਨਾ ਮਤ, ਮਨ ਮਤ ਹੋ ਗਈ। ਅਸਲ 'ਚ ਜੋ ਅੰਦਰੋਂ ਪਤਤ ਹੈ। ਹੁਣ ਮਹਾਰਾਜਾ ਰਣਜੀਤ ਸਿੰਘ ਉਹ ਵੀ ਭਾਈ ਖੰਡੇ ਬਾਟੇ ਦਾ ਅੰਮ੍ਰਿਤ ਛਕਿਆ ਹੋਇਆ ਸੀ ਉਹਨਾਂ ਨੇ ਵੀ, ਤੇ ਉਹਨਾਂ ਦੇ ਭਾਈ ਦਾੜ੍ਹੀ ਕੇਸ ਸੀ, ਉਹ ਵੀ ਸੁੰਦਰ ਦਸਤਾਰ ਸਜਾਉਂਦੇ ਸੀ, ਕਲਗੀ ਸਭ ਕੁਝ ਸਜਾਉਂਦੇ ਸੀ। ਪਰ ਪਤਿਤ ਹੋਣ ਦੇ ਨਾਤੇ ਕਿ ਭਾਈ ਕੁਕਰਮ ਕਰ ਦਿੱਤਾ ਹੈ ਕਿ ਹੋ ਕੇ ਤੂੰ ਬਾਜਾਂ ਵਾਲੇ ਦਾ ਸਿੱਖ ਤੇ ਭਾਈ ਕੰਜਰੀਆਂ ਦੇ ਡਾਂਸ ਦੇਖਦਾ, ਨਾਚ ਦੇਖਦਾ ਉਹਨਾਂ ਦੇ, ਚੱਲ ਬਾਹਰ। ਕਹਿੰਦੇ ਇੰਨੀ ਪਾਵਰ ਦਾ ਮਾਲਕ ਹੈ ਜਥੇਦਾਰ ਕਿ ਐਡੇ ਵੱਡੇ ਰਾਜੇ ਨੂੰ ਕਹਿੰਦੇ ਚੱਲ ਬਾਹਰ, ਅੰਦਰ ਨਹੀਂ ਆਉਣਾ। ਕਹਿੰਦੇ ਸਜ਼ਾਵਾਂ ਦਿੱਤੀਆਂ, ਕਹਿੰਦੇ ਕੋੜੇ ਮਾਰੇ, ਤਖਤ ਤੇ ਬਣਾ ਕੇ ਕੜਾ ਉਖੜ ਕੀਤਾ। ਤੇ ਮਹਾਰਾਜਾ ਰਣਜੀਤ ਸਿੰਘ ਵੀ ਉਹ ਵੀ ਪਤਾ ਸੀ ਕਿ ਗੁਰੂ ਦੇ ਅੱਗੇ ਤਾਂ ਮੈਂ ਭਾਈ ਕਿਣਕਾ ਮਾਤਰ ਹਾਂ, ਇਨ ਹੀ ਕਿਰਪਾ ਸੇ ਸਜੇ ਹਮ ਹੈ। ਕਹਿੰਦੇ ਇਹਨਾਂ ਦੀ ਕਿਰਪਾ ਨਾਲ ਹੀ ਤਾਂ, ਗੁਰੂ ਦੀ ਕਿਰਪਾ ਨਾਲ ਹੀ ਤਾਂ ਮੈਂ ਐਡਾ ਵੱਡਾ ਰਾਜਾ ਬਣਿਆ, ਤੇ ਨਹੀਂ ਤਾਂ ਭਾਈ ਮੇਰਾ ਤਾਂ ਅੰਤ ਜਨਮ ਤੋਂ ਪਹਿਲਾਂ ਹੀ ਹੋ ਗਿਆ ਸੀ।
ਕਿ ਭਾਈ ਮੇਰਾ ਅੰਤ ਤਾਂ ਪਹਿਲਾਂ ਹੀ ਹੋ ਗਿਆ ਸੀ, ਮੇਰਾ ਤਾਂ ਵਜੂਦ ਹੀ ਨਹੀਂ ਬਣਨਾ ਸੀ, ਇਸ ਖਾਲਸੇ ਨੇ ਹੀ ਮੈਨੂੰ ਪੈਦਾ ਕੀਤਾ। ਗਲ 'ਚ ਪੱਲਾ ਪਾਇਆ, ਨਿਮਰਤਾ ਨਾਲ ਸੀਸ ਝੁਕਾ ਕੇ ਕਹਿੰਦੇ ਖਾਲਸਾ ਜੀ ਮੇਰੇ ਤੋਂ ਗਲਤੀ ਹੋ ਗਈ, ਮੈਂ ਗਲਤੀ ਮੰਨਦਾ। ਅੱਜ ਵਾਲੇ ਆਪ ਹੀ ਗਲਤੀ ਦੱਸਦੇ, ਆਪ ਹੀ ਮਾਫੀ ਲੈ ਲੈਂਦੇ, ਇਹ ਸਭ ਕੁਝ ਕਰਦੇ ਆ। ਜੋ ਕੁਝ ਹੋ ਰਿਹਾ ਇਹ ਤਾਂ ਅੱਜ ਦੀ ਦੁਨੀਆ ਹੋ ਰਹੀ ਹੈ ਨਾ, ਇਹ ਤਾਂ ਦੇਖ ਰਹੇ ਹਾਂ ਅਸੀਂ ਕਿ ਇੱਕ ਜਥੇਦਾਰ ਵੱਲੋਂ ਐਡੇ ਵੱਡੇ ਰਾਜੇ ਨੂੰ ਖੜਾ ਕਰ ਲਿਆ, ਕਹਿੰਦੇ ਪਾਛੇ ਬਾਹਰ ਚੱਲ। ਧਰਮੇ ਦੀ ਨਿਸ਼ਾਨੀ ਹੁੰਦੀ ਹੈ। ਹੁਣ ਸੰਤ ਮਹਾਤਮਾ ਰੱਬ ਦੇ ਪਿਆਰੇ, ਉਹਨਾਂ ਕੋਲ ਕੇਵਲ ਤੋਂ ਕੇਵਲ ਰੱਬ ਦੀ ਜੋਤ, ਰੱਬ ਦਾ ਗਿਆਨ, ਸਿਰਫ ਕੇਵਲ ਤੋਂ ਕੇਵਲ ਉਹਦੇ ਹੀ ਭੈ ਔਰ ਭਾਵ ਦੇ ਵਿੱਚ ਰਹਿੰਦੇ। ਹੁਣ ਔਰੰਗਜ਼ੇਬ ਵਰਗਿਆਂ ਨੂੰ ਸ਼ਰਨੀ ਲਾਇਆ, ਭਾਵ ਉਹਦੇ ਪੁੱਤਰ ਨੂੰ ਉਹਦੀ ਮਦਦ ਕੀਤੀ।